ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ, ਅੱਜ ਦਸ ਫਰਵਰੀ ਨੂੰ ਭਾਨੇ ਸਿੱਧੂ ਨੂੰ ਰਿਹਾ ਕੀਤਾ ਜਾਣਾ ਸੀ। ਤਿੰਨ ਫਰਵਰੀ ਨੂੰ ਭਾਨੇ ਸਿੱਧੂ ਦੇ ਹੱਕ ਵਿੱਚ ਇੱਕ ਵੱਡਾ ਧਰਨਾ ਲਗਾਇਆ ਗਿਆ ਭਾਨੇ ਸਿੱਧੂ ਨੂੰ ਰਿਹਾ ਕਰਨ ਵਾਸਤੇ। ਭਾਨੇ ਸਿੱਧੂ ਤੇ ਚਾਰ ਪਰਚੇ ਦਰਜ ਨੇ ਅਲੱਗ-ਅਲੱਗ ਧਾਰਾਵਾਂ ਦੇ ਤਹਿਤ, ਕਿਉਂਕਿ ਦੋਸਤੋ ਭਾਨੇ ਸਿੱਧੂ ਨੇ ਬਹੁਤ ਸਾਰੇ ਠੱਗ ਏਜੰਟਾਂ ਤੋਂ ਲੋਕਾਂ ਦਾ ਪੈਸਾ ਵਾਪਸ ਕਰਵਾਇਆ ਸੀ, ਜਿਸ ਕਰਕੇ ਸਰਕਾਰ ਤੋਂ ਤੇ ਠੱਗ ਏਜੰਟਾਂ ਤੋਂ ਇਹ ਗੱਲ ਸਹਿਣ ਨਹੀਂ ਹੋਈ। ਉਸ ਤੋਂ ਬਾਅਦ ਭਾਨੇ ਸਿੱਧੂ ਤੇ ਇੱਕ ਪਰਚਾ ਪਾਇਆ, ਫਿਰ ਦੋ, ਤਿੰਨ, ਚਾਰ, ਲਗਾਤਾਰ ਚਾਰ ਪਰਚੇ ਪਾਏ ਗਏ ਤੇ ਭਾਨੇ ਸਿੱਧੂ ਨੂੰ ਜੇਲ੍ਹ ਦੇ ਅੰਦਰ ਸੁੱਟ ਦਿੱਤਾ ਗਿਆ। ਫਿਰ ਦੋਸਤੋ ਤਿੰਨ ਫਰਵਰੀ ਨੂੰ ਭਾਨੇ ਸਿੱਧੂ ਦੇ ਹੱਕ ਵਿੱਚ ਸੰਗਰੂਰ ਭਗਵੰਤ ਮਾਨ ਦੀ ਕੋਠੀ ਦਾ ਘਿਰਾਓ ਕੀਤਾ ਗਿਆ, ਜਿੱਥੇ ਰਾਤ ਨੂੰ ਇਹ ਗੱਲ ਤੈਅ ਹੋਈ ਪੁਲਿਸ ਵੱਲੋਂ ਕਿ ਭਾਨੇ ਸਿੱਧੂ ਨੂੰ ਦਸ ਫਰਵਰੀ ਨੂੰ ਰਿਹਾ ਕੀਤਾ ਜਾਵੇਗਾ। ਪਰ ਦੋਸਤੋ ਇੱਕ ਹੋਰ ਵੀਡੀਓ ਜਿਹੜੀ ਸਾਹਮਣੇ ਆਈ ਆ, ਇੱਕ ਸਿੱਖ ਨੇ ਕੀ ਦੱਸਿਆ ਇਸ ਬਾਰੇ ਤੁਸੀਂ ਪਹਿਲਾਂ ਪੂਰੀ ਵੀਡੀਓ ਦੇਖੋ।
ਮੈਂ ਪਰਸੋਂ ਵੀ ਵੀਡੀਓ ਦੇ ਵਿੱਚ ਕਿਹਾ ਸੀ ਵੀ ਭਾਈ ਪੁਲਿਸ ਹੈ ਜਿਹੜੀ, ਉਹਦੇ ਨਾਲ ਤੁਸੀਂ ਵਿਗੜੋ ਨਾ। ਸਰਕਾਰਾਂ ਕੋਲੇ ਬਹੁਤ ਕੁਝ ਹੁੰਦਾ ਹੈ, ਸਰਕਾਰਾਂ ਕੋਲੇ ਤਪ ਤੇਜ ਹੁੰਦਾ ਆਪਦਾ, ਕਾਨੂੰਨ ਹੁੰਦਾ, ਗੱਡੀਆਂ ਹੁੰਦੀਆਂ, ਪੁਲਿਸ ਹੁੰਦੀ ਆ, ਹੋਰ ਵਿੰਗ ਹੁੰਦੇ ਨੇ। ਹੁਣ ਇਹਨੇ ਭਾਨੇ ਸਿੱਧੂ ਵਾਲਾ ਸੀਗਾ, ਕਹਿੰਦੇ ਵੀ ਦਸ ਤਰੀਕ ਨੂੰ ਪੁਲਿਸ ਛੱਡੂਗੀ ਉਹਨੂੰ, ਕਿਵੇਂ ਛੱਡੂਗੀ? ਤੇ ਉਹਦੀਆਂ ਭੇਡਾਂ ਵੀ ਮੈਨੂੰ ਕਮੈਂਟਾਂ 'ਚ ਕਰਦੀਆਂ ਸੀ ਵੀ ਤੁਸੀਂ ਜੀ ਗਲਤ ਬੋਲਦੇ ਹੋ। ਤੇ ਆਹ ਪੁਲਿਸ ਹੈ ਜਿਹੜੀ ਸੂਈ ਤੋਂ ਸੁਹਾਗਾ ਬਣਾ ਦਿੰਦੀ ਹੈ, ਬਣਾਉਂਦੀ ਹੈ ਨਾ। ਹੁਣ ਪੁਲਿਸ ਨੇ ਕੀ ਕੀਤਾ, ਧਨੌਲੇ ਥਾਣੇ ਦੇ ਵਿੱਚ ਭਾਨੇ ਦੀਆਂ ਭੈਣਾਂ ਤੇ, ਉਹਦੇ ਪਿਓ ਤੇ, ਉਹਦੇ ਭਰਾ ਤੇ, ਲੱਖੇ ਸਿਧਾਣੇ ਤੇ ਐਂਡ ਅਦਰਜ਼ ਸਤਾਰਾਂ ਪਰਸਨ, ਸਤਾਰਾਂ ਵਿਅਕਤੀਆਂ ਤੇ ਪਰਚਾ ਦਰਜ ਕਰਤਾ। ਤੇ ਇਹ ਵੀ ਮੈਂ ਤੁਹਾਨੂੰ ਵੀਡੀਓ 'ਚ ਕਿਹਾ ਸੀਗਾ ਵੀ ਭਾਈ ਮੰਨ ਲਓ ਦਸ ਤਰੀਕ ਨੂੰ ਉਹ ਛੱਡਦੇ ਐ, ਉਹ ਕਹਿ ਦੇਣਗੇ ਜੀ ਇਹ 'ਚ ਤਾਂ ਛੱਡਤਾ ਸੀ, ਤੇ ਉੱਥੋਂ ਪ੍ਰੋਟੈਕਸ਼ਨ ਵਾਰੰਟ ਤੇ ਲਿਆ ਕੇ ਤੇ ਰਪਟ ਪਾ ਦੂਗੀ ਪੁਲਿਸ ਲਿਆ ਕੇ ਧਨੌਲੇ ਥਾਣੇ 'ਚ। ਤੇ ਜਿਹੜੀਆਂ ਤੁਸੀਂ ਰੈਲੀਆਂ ਕਰੀਆਂ ਸੀ ਉਹ 'ਚ ਤਾਂ ਛੱਡਤਾ ਤੇ ਨਵਾਂ ਕੇਸ ਚੱਲ ਪਿਆ। ਪਰ ਛੱਡਦੇ ਉਹ 'ਚ ਵੀ ਨਹੀਂ, ਛੱਡਦੇ ਉਹ 'ਚ ਵੀ ਨਹੀਂ, ਕਿਉਂਕਿ ਉਹ ਕੰਪਲੇਂਟ ਜਿਹੜੀ ਹੈਗੀ ਹੈ ਹੋਰ ਪਰਸਨ ਦੀ ਕੀਤੀ ਹੋਈ ਹੈ, ਪੁਲਿਸ ਨੇ ਨਹੀਂ ਕੀਤੀ ਹੋਈ। ਇੱਕ ਪੁਲਿਸ ਦੋ ਤਰ੍ਹਾਂ ਦੇ ਪਰਚੇ ਦਰਜ ਹੁੰਦੇ ਆ, ਇੱਕ ਪੜਤਾਲ ਤੇ ਪਰਚਾ ਦਰਜ ਹੁੰਦਾ, ਇੱਕ ਬਿਆਨਾਂ ਤੇ ਪਰਚਾ ਦਰਜ ਹੁੰਦਾ। ਪੜਤਾਲ ਦੇ ਵਿੱਚ ਮੰਨ ਲਓ ਕੋਈ ਬੰਦਾ ਕਹਿੰਦਾ ਮੇਰੇ ਨਾਲ ਠੱਗੀ ਵੱਜ ਗਈ, ਤਾਂ ਉਹਦੀ ਪੜਤਾਲ ਹੁੰਦੀ ਹੈ, ਸਿੱਟਾ ਰਿਪੋਰਟ ਬਣਦੀ ਹੈ। ਇੱਕ ਬਿਆਨਾਂ ਤੇ ਪਰਚਾ ਜਾਂਦਾ, ਤੁਰੇ ਜਾਂਦੇ ਤੇ ਬਿਆਨ ਲਿਖ ਕੇ ਪਰਚਾ ਦਰਜ ਕਰਤਾ। ਇੱਕ ਰੁਕੇ ਤੇ ਹੁੰਦਾ, ਜਿਵੇਂ ਪੁਲਿਸ ਹੈ, ਮੰਨ ਏਐਸਆਈ ਸਵੇਰੇ ਗੱਡੀ ਲੈ ਕੇ ਪੀਬੀ ਨੰਬਰ ਇੰਨਾ ਇੰਨਾ ਸੋ ਨਿਕਲਿਆ, ਰਸਤੇ ਵਿੱਚ ਗਸ਼ਤ ਦੌਰਾਨ ਸ਼ੱਕੀ ਬੰਦਾ ਮਿਲਿਆ, ਇੱਕ ਉਹ ਹੁੰਦਾ। ਜਿਹੜਾ ਪੁਲਿਸ ਦੇ ਬਿਆਨਾਂ ਤੇ ਪਰਚਾ ਦਰਜ ਹੋਵੇ ਉਹ ਪੁਲਿਸ ਕੈਂਸਲ ਕਰ ਸਕਦੀ ਹੈ, ਤੇ ਜਿਹੜਾ ਦੂਜੇ ਦੇ ਹੋਵੇ ਉਹਦੇ ਨਾਲ ਲੈਣ ਦੇਣ ਕਰਨਾ ਪਊਗਾ। ਤੇ ਜੇ ਮੰਨ ਲਾ ਭਾਨੇ ਨੇ ਚੋਰੀ, ਚੈਨ ਚੋਰੀ, ਉਹਨੂੰ ਉਹਨੇ ਪੈਸੇ ਮੋੜ ਤੇ, ਇਟ ਮੀਨ ਉਹ ਅਕਿਊਜ਼ਡ ਹੋ ਗਿਆ ਵੀ ਉਹ ਪੈਸੇ ਮੋੜਦੇ, ਚੈਨ ਚੋਰੀ ਕਰੀ ਸੀ ਤੇ ਪਰਚਾ ਕੈਂਸਲ ਹੋ ਗਿਆ। ਇਹ ਜਿਹੜੇ ਗੁਨਾਹ ਨੇ ਇਹ।